ਜਨਰਲ ਸੁਬੇਗ ਸਿੰਘ ਦੇ ਨਾਂ ਤੇ ਬਣਾਈ ਗਈ ਟਰਸਟ, ਜਨਰਲ ਸੁਬੇਗ ਸਿੰਘ ਦੇ ਘਰ ਨੂੰ ਹੀ ਬਣਾਇਆ ਗਿਆ ਟਰਸਟ ਦਾ ਦਫ਼ਤਰ। ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਅਰਦਾਸ ਕਰਕੇ ਕੀਤੀ ਗਈ ਟਰਸਟ ਦੀ ਸ਼ੁਰੂਆਤ। ਜੂਨ 84 ਦੌਰਾਨ ਸ੍ਰੀ ਹਰਿਮੰਦਰ ਸਾਹਿਬ ਤੇ ਹੋਏ ਹਮਲੇ ਦੌਰਾਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ ਸ਼ਹੀਦ ਹੋਏ ਜਨਰਲ ਸੁਬੇਗ ਸਿੰਘ ਭਾਰਤੀ ਫੌਜ ਦੇ ਮੇਜਰ ਜਨਰਲ, ਬੰਗਲਾਦੇਸ਼ ਯੁੱਧ 'ਚ ਆਪਣੀ ਯੋਜਨਾ ਲਈ ਮੰਨਿਆ ਜਾਂਦਾ। 1984 ਵਿੱਚ ਆਪਣੇ ਸ਼ਹੀਦੀ ਦਰਮਿਆਨ ਇੱਕ ਬੇਮਿਸਾਲ ਧਾਰਮਿਕ ਰਾਜਨੀਤਿਕ ਮਿਸਾਲ ਕਾਇਮ ਕੀਤੀ। ਆਪਰੇਸ਼ਨ ਬਲੂ ਸਟਾਰ ਦੌਰਾਨ ਉਹ ਗੋਲਡਨ ਟੈਂਪਲ ਨੂੰ ਪੂਰੀ ਰਹੇ ਅਤੇ ਸ਼ਹੀਦ ਹੋਏ। ਉਹਨਾਂ ਦੀ ਯਾਦ ਵਿੱਚ ਅੱਜ ਉਹਨਾਂ ਦੇ ਜੱਦੀ ਪਿੰਡ ਖਿਆਲਾ ਕਲਾਂ ਵਿਖੇ ਉਹਨਾਂ ਦੇ ਜੱਦੀ ਘਰ ਨੂੰ ਹੀ ਉਹਨਾਂ ਦੇ ਨਾਂ ਤੇ ਜਨਰਲ ਸੁਬੇਗ ਸਿੰਘ ਟਰਸਟ ਦਾ ਆਗਾਜ਼ ਕੀਤਾ ਗਿਆ, ਜਿਸ ਵਿੱਚ ਗਰੀਬ ਮਜਬੂਰ ਲੋਕਾਂ ਦੀ ਫ੍ਰੀ ਇਲਾਜ ਕਰਵਾਏ ਜਾਣਗੇ। ਇਸ ਦੇ ਨਾਲ ਹੀ ਉਹਨਾਂ ਦੇ ਫ੍ਰੀ ਟੈਸਟ ਵੀ ਅਤੇ ਅੰਮ੍ਰਿਤਸਰ ਵਿੱਚ ਉਹਨਾਂ ਦੇ ਕਈ ਹਸਪਤਾਲਾਂ ਵਿੱਚ ਫ੍ਰੀ ਇਲਾਜ ਟਰਸਟ ਵੱਲੋਂ ਕੀਤੇ ਜਾਣਗੇ। ਇਸ ਗੱਲ ਦੀ ਜਾਣਕਾਰੀ ਦਿੰਦੇ ਹੋਏ ਜਨਰਲ ਸੁਬੇਗ ਸਿੰਘ ਦੇ ਭਰਾ ਬੇਅੰਤ ਸਿੰਘ ਅਤੇ ਹੋਰ ਮੈਂਬਰਾਂ ਨੇ ਦੱਸਿਆ ਕਿ ਜਨਰਲ ਸੁਬੇਗ ਸਿੰਘ ਵੱਲੋਂ ਦਿੱਤੀ ਗਈ ਲਾਸਾਨੀ ਸ਼ਹਾਦਤ ਦੇ ਬਦਲੇ ਉਹਨਾਂ ਦੀ ਯਾਦ ਨੂੰ ਸਦਾ ਯਾਦ ਰੱਖਣ ਲਈ ਉਹਨਾਂ ਦੇ ਨਾਂ ਤੇ ਇੱਕ ਟਰਸਟ ਬਣਾਈ ਜਾ ਰਹੀ ਹੈ, ਜਿਸ ਵਿੱਚ ਗਰੀਬਾਂ ਅਤੇ ਆਮ ਲੋਕਾਂ ਨੂੰ ਵੱਡਾ ਫਾਇਦਾ ਹੋਵੇਗਾ। ਅੱਜ ਟਰਸਟ ਦੀ ਸ਼ੁਰੂਆਤ ਸ੍ਰੀ ਹਰਿਮੰਦਰ ਸਾਹਿਬ ਤੇ ਗ੍ਰੰਥੀ ਰਾਜਦੀਪ ਸਿੰਘ ਵੱਲੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਰਦਾਸ ਕਰਕੇ ਇਸ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਪ੍ਰੋਫੈਸਰ ਬਲਜਿੰਦਰ ਸਿੰਘ, ਜਥੇਦਾਰ ਹਵਾਰਾ ਕਮੇਟੀ, ਬੰਦੀ ਸਿੰਘ ਭਾਈ ਲਖਵਿੰਦਰ ਸਿੰਘ ਨਰੰਗਵਾਲ, ਡਾਕਟਰ ਭੁਪਿੰਦਰ ਸਿੰਘ ਸੰਧੂ, ਡਾਕਟਰ ਤਰਨਵੀਰ ਸਿੰਘ, ਸਰਪੰਚ ਮਖਵਿੰਦਰ ਸਿੰਘ ਖਿਆਲਾ ਕਲਾਂ, ਸਰਪੰਚ ਹਰਵਿੰਦਰ ਸਿੰਘ, ਮਹਾਵੀਰ ਸਿੰਘ, ਵੀਰ ਸਿੰਘ ਸੁਲਤਾਨਪਿੰਡ, ਸਤਜੋਤ ਸਿੰਘ ਸਮੇਤ ਹੋਰ ਵੀ ਕਈ ਲੋਕ ਇਸ ਮੌਕੇ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਐਸੇ ਮਹਾਨ ਸ਼ਹੀਦ, ਸਿੱਖ ਕੌਮ ਪੰਥ ਦਾ ਸਰਮਾਇਆ ਸ਼ਹੀਦ ਭਾਈ ਜਨਰਲ ਸੁਬੇਗ ਸਿੰਘ ਜੀ, ਜਿਨ੍ਹਾਂ ਨੇ ਕੌਮ ਵਾਸਤੇ, ਪੰਥ ਵਾਸਤੇ ਮਹਾਨ ਕੁਰਬਾਨੀ ਕੀਤੀ, ਆਪਾ ਵਾਰਿਆ। ਅੱਜ ਉਹਨਾਂ ਦੇ ਜੱਦੀ ਪਿੰਡ, ਜਿਸ ਨਗਰ ਵਿੱਚ ਉਹਨਾਂ ਦਾ ਜਨਮ ਹੋਇਆ, ਪਿੰਡ ਖਿਆਲਾ ਕਲਾਂ, ਗੁਰਦੁਆਰਾ ਸਾਹਿਬ ਵਿਖੇ ਸਮਾਗਮ ਹੋਇਆ ਤੇ ਬਹੁਤ ਵਧੀਆ ਅੱਜ ਇੱਕ ਉੱਦਮ ਉਪਰਾਲੇ ਦੀ ਆਰੰਭਤਾ ਕੀਤੀ ਗਈ ਹੈ। ਉਹਨਾਂ ਦਾ ਜੋ ਜੱਦੀ ਘਰ ਹੈ, ਉਸ ਨੂੰ ਸਿੱਖ ਵਿਰਾਸਤ ਵਜੋਂ ਸਾਂਭਿਆ ਜਾਣਾ, ਇੱਕ ਟਰਸਟ ਬਣਾਇਆ ਗਿਆ ਤੇ ਇਹ ਸਾਰਾ ਉੱਦਮ ਉਪਰਾਲਾ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ, ਹੈੱਡ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਸ਼ਹੀਦ ਭਾਈ ਜਨਰਲ ਸੁਬੇਗ ਸਿੰਘ ਜੀ ਦੇ ਭਰਾਤਾ ਸਰਦਾਰ ਬੇਅੰਤ ਸਿੰਘ ਜੀ, ਹੋਰ ਗੁਰਮੁਖਾਂ ਵੱਲੋਂ ਰਲ ਮਿਲ ਕਰਕੇ ਕੀਤਾ ਗਿਆ। ਇਸੇ ਸਬੰਧ ਵਿੱਚ ਹੀ ਅੱਜ ਗੁਰਮਤਿ ਸਮਾਗਮ ਹੋਏ ਹੈ।
ਤੇ ਹੋਰ ਵੀ ਇਹਨਾਂ ਨੇ ਉਦਮ ਉਪਰਾਲਾ ਕੀਤਾ, ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਇਲਾਕੇ ਦੇ ਸਰਪੰਚਾਂ ਕੋਲੋਂ ਜਿਹੜਾ ਵੀ ਕਰਵਾ ਕੇ ਲਿਆਏਗਾ ਰਿਕਮੈਂਡ, ਉਹਨਾਂ ਦਾ ਇਲਾਜ ਵੀ ਫ੍ਰੀ ਕਰਵਾਇਆ ਜਾਏਗਾ। ਕਾਫੀ ਸਹੂਲਤਾਂ ਨਗਰ ਨਿਵਾਸੀਆਂ ਨੂੰ ਦਿੱਤੀਆਂ ਜਾਣਗੀਆਂ। ਪਰ ਸਭ ਤੋਂ ਜਿਹੜਾ ਅੱਜ ਵੱਡਾ ਉਪਰਾਲਾ ਕੀਤਾ ਗਿਆ, ਸ਼ਹੀਦ ਭਾਈ ਜਨਰਲ ਸੁਬੇਗ ਸਿੰਘ ਜੀ, ਜਿਨ੍ਹਾਂ ਦੇ ਜੱਦੀ ਘਰ ਨੂੰ ਸਿੱਖ ਵਿਰਾਸਤ ਵਜੋਂ ਸਾਂਭਿਆ ਜਾਣਾ, ਉਹ ਬਹੁਤ ਵੱਡਾ ਉਦਮ ਉਪਰਾਲਾ, ਸ਼ਲਾਘਾਯੋਗ ਕਦਮ ਹੈ। ਸਾਰੇ ਨਗਰ ਨਿਵਾਸੀ, ਸਿੰਘ ਸਾਹਿਬ ਜੀ ਤੇ ਸਰਦਾਰ ਬੇਅੰਤ ਸਿੰਘ ਜੀ ਇਸ ਸ਼ਲਾਘਾਯੋਗ ਦੇ ਵਧਾਈ ਦੇ ਪਾਤਰ ਹਨ। ਦਾਸ ਅੱਜ ਦੇ ਇਸ ਸਮਾਗਮ ਦੀ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਹਾਂਵੀਰ ਸਿੰਘ ਸੁਲਤਾਨਵਿੰਡ। ਅਸੀਂ ਅੱਜ ਇੱਥੇ ਖਿਆਲਾ ਪਿੰਡ ਦੇ ਵਿੱਚ ਪਹੁੰਚੇ ਹਾਂ। ਸ਼ਹੀਦ ਜਨਰਲ ਸ਼ਬੇਗ ਸਿੰਘ ਵੱਲੋਂ ਜਿਹੜਾ ਅਸੀਂ ਸ਼ਹੀਦੀ ਪਾਈ ਗਈ ਹਰਿਮੰਦਰ ਸਾਹਿਬ ਦੀ ਰੱਖਿਆ ਦੇ ਵਾਸਤੇ, ਜੋ ਸੰਤ ਬਾਬਾ ਜਰਨੈਲ ਸਿੰਘ, ਸ਼ਹੀਦ ਭਾਈ ਅਮਰੀਕ ਸਿੰਘ ਦੇ ਨਾਲ ਜਨਰਲ ਸ਼ਬੇਗ ਸਿੰਘ ਨੇ ਜੋ ਉੱਥੇ ਕਮਾਂਡ ਕੀਤੀ, ਬਾ ਕਮਾਲ ਸੀ। ਉਹਨਾਂ ਨੇ ਉੱਥੇ ਸ਼ਹੀਦੀ ਪਾਈ। ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦੇ ਪਿੰਡ ਖਿਆਲਾ ਵਿਖੇ ਜਿਹੜਾ ਵਾ ਉਹ ਇੱਕ ਟਰਸਟ ਬਣਾਇਆ ਜਾ ਰਿਹਾ ਵਾ। ਉਹ ਟਰਸਟ ਲੋਕ ਭਲਾਈ ਵਾਸਤੇ, ਲਾਗਲੇ ਪਿੰਡਾਂ ਵਾਸਤੇ ਜਿਹੜਾ ਵਾ ਉਹ ਬਣਾਇਆ ਜਾ ਰਿਹਾ ਵਾ। ਲਾਗ ਦੇ ਲਗਭਗ 10-12 ਪਿੰਡਾਂ ਵਾਸਤੇ ਸਾਰੇ ਡਾਕਟਰਾਂ ਦੇ ਨਾਲ ਸਲਾਹ ਕਰਕੇ, ਸੀਐਮਓ ਦੇ ਨਾਲ, ਸਾਰਿਆਂ ਨਾਲ ਸਲਾਹ ਕਰਕੇ ਇਹ ਜਿਹੜਾ ਵਾ ਇੱਥੇ ਚੰਗੇ ਡਾਕਟਰ ਜਿਹੜੇ ਇੱਥੇ ਆਉਣਗੇ, ਤਾਂ ਜੋ ਗਰੀਬ ਲੋਕਾਂ ਦਾ ਇਲਾਜ ਕਰਨ ਵਾਸਤੇ ਇੱਥੇ ਇਹ ਟਰਸਟ ਦੇ ਵਿੱਚ ਹੋਊਗਾ। ਬਹੁਤ ਘੱਟ ਪੈਸਿਆਂ ਦੇ ਉੱਤੇ ਜਿਹੜਾ ਵਾ ਇਹ ਇਲਾਜ ਜਿਹੜਾ ਵਾ ਇਹ ਕੀਤਾ ਜਾਵੇਗਾ। ਤੇ ਇਹਨਾਂ ਦੇ ਜੇਕਰ ਥੋੜ੍ਹੇ ਪੈਸਿਆਂ ਦੇ ਵਿੱਚ ਇੱਥੇ ਇਲਾਜ ਕਰ, ਜੇਕਰ ਸ਼ਹਿਰ ਲੋੜ ਪਈ ਤਾਂ ਸ਼ਹਿਰ ਦੇ ਵਿੱਚ ਵੀ ਉਹਨਾਂ ਨੂੰ ਖੜਿਆ ਜਾਵੇਗਾ। ਬਹੁਤ ਘੱਟ ਰੇਟਾਂ ਦੇ ਉੱਤੇ ਉਹਨਾਂ ਦਾ ਇਲਾਜ ਕੀਤਾ ਜਾਵੇ, ਤਾਂ ਜੋ ਇਹ ਯਾਦ ਜਨਰਲ ਸ਼ਬੇਗ ਸਿੰਘ ਦੀ ਇਹ ਸਦਾ ਲਈ ਸਦੀਵੀਂ ਰਹੇਗੀ ਤੇ ਲੋਕ ਭਲਾਈ ਦੇ ਕੰਮਾਂ ਲਈ ਜਾਰੀ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੋਫੈਸਰ ਬਲਜਿੰਦਰ ਸਿੰਘ, ਮੇਰੇ ਨਾਲ ਮਹਾਵੀਰ ਸਿੰਘ ਅਤੇ ਸਤਜੋਤ ਸਿੰਘ, ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਤੋਂ। ਜੂਨ 84 ਦੇ ਮਹਾਨ ਯੋਧੇ, ਮਹਾਨ ਸ਼ਹੀਦ ਜਨਰਲ ਸ਼ਬੇਗ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਜੱਦੀ ਪਿੰਡ ਖਿਆਲਾ ਵਿਖੇ ਅੱਜ ਇਹ ਗੁਰਮਤਿ ਸਮਾਗਮ ਹੋ ਰਹੇ ਨੇ ਔਰ ਉਹਨਾਂ ਦੀ ਯਾਦ ਦੇ ਵਿੱਚ ਸ਼ਹੀਦ ਜਨਰਲ ਸ਼ਬੇਗ ਸਿੰਘ ਮੈਮੋਰੀਅਲ ਟਰਸਟ ਦੀ ਸਥਾਪਨਾ ਹੋ ਰਹੀ ਹੈ ਤੇ ਅੱਜ ਉਦਘਾਟਨੀ ਅਰਦਾਸ ਕੀਤੀ ਜਾਵੇਗੀ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਅਸੀਸ ਲਿੱਤੀ ਜਾਵੇਗੀ। ਇਹ ਟਰਸਟ ਦਾ ਮੁੱਖ ਉਦੇਸ਼ ਹੈਗਾ ਹੈ ਕਿ ਲੋਕ ਭਲਾਈ ਕਰਨੀ। ਇਸ ਪਿੰਡ ਦੇ ਆਲੇ ਦੁਆਲੇ ਲਗਭਗ 12-15 ਪਿੰਡਾਂ ਦੇ ਵਿੱਚੋਂ ਇਹ ਲੋਕ ਭਲਾਈ ਦਾ ਕਾਰਜ ਸ਼ੁਰੂ ਹੋਏਗਾ, ਜਿਸ ਦੇ ਚਲਦਿਆਂ ਜਿਹੜੀਆਂ ਜਨਾਨੀਆਂ ਦੀਆਂ ਪ੍ਰੋਬਲਮ ਹੁੰਦੀਆਂ ਨੇ, ਗਾਇਨੀ ਪ੍ਰੋਬਲਮਸ ਹੁੰਦੀਆਂ ਨੇ, ਦੰਦਾਂ ਦੀਆਂ ਪ੍ਰੋਬਲਮਸ, ਅੱਖਾਂ ਦੀਆਂ ਪ੍ਰੋਬਲਮ, ਸਰਜਰੀ ਦੀਆਂ ਪ੍ਰੋਬਲਮਸ, ਇਹ ਸਾਰੀਆਂ ਪ੍ਰੋਬਲਮਸ ਦੇ ਵਾਸਤੇ ਕੁਝ ਡਾਕਟਰਾਂ ਦੇ ਨਾਲ ਅਤੇ ਕੁਝ ਹਸਪਤਾਲਾਂ ਦੇ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਦੇ ਵਿੱਚ ਕਿ ਸੰਧੂ ਹਸਪਤਾਲ ਛੇਹਰਟਾ ਹੈਗਾ, IVBI ਹਸਪਤਾਲ ਹੈ, ਇਸ ਤਰੀਕੇ ਨਾਲ ਇੱਕ ਚਤਕਾਰਾ ਹਸਪਤਾਲ ਹੈਗਾ ਅੱਖਾਂ ਦਾ। ਸੋ ਕੁਝ ਡਾਕਟਰਾਂ ਦੀ ਹੈਲਪ ਦੇ ਨਾਲ, ਨਾਲ ਦੇ ਨਾਲ ਜਿਹੜਾ ਹੈ ਕਿ ਉਹਨਾਂ ਦੀ ਟਰਾਂਸਪੋਰਟ ਵਾਸਤੇ ਪਿੰਡਾਂ ਤੋਂ ਜੋ ਸ਼ਹਿਰ ਵਿੱਚ ਲੈ ਕੇ ਜਾਣਾ ਹੈ ਤੇ ਉਹਦੇ ਵਾਸਤੇ ਵੀ ਟਰਾਂਸਪੋਰਟ ਦਾ ਪ੍ਰਬੰਧ ਜਿਹੜਾ ਹੈ ਤੁੰਗ ਟਰਾਂਸਪੋਰਟ ਵੱਲੋਂ ਕੀਤਾ ਗਿਆ ਹੈ, ਜਿਹਦੇ ਨਾਲ ਕਿ ਇੱਥੋਂ ਦੇ ਜਿਹੜੇ ਪੇਸ਼ੈਂਟਸ ਨੇ ਜੋ ਸ਼ਹਿਰ ਵਿੱਚ ਇਲਾਜ ਕਰਾਉਣ ਲਈ ਸਸਤੇ ਰੇਟਾਂ ਦੇ ਉੱਤੇ ਜਾਣਗੇ, ਕਿਉਂਕਿ ਮਾਰਕੀਟ ਰੇਟ ਦੇ ਉੱਤੇ ਉਹਨਾਂ ਦਾ ਇਲਾਜ ਨਹੀਂ ਹੋਏਗਾ। ਉਹ ਸਾਰਾ ਦਾ ਸਾਰਾ ਜਿਹੜਾ ਹੈ ਜ਼ਿੰਮੇਵਾਰੀ ਟਰਸਟ ਦੀ ਹੈਗੀ ਹੈ, ਸਸਤੇ ਰੇਟ ਦੇ ਉੱਤੇ ਜਿਹੜਾ ਹੈ ਉਹਨਾਂ ਦਾ ਇਲਾਜ ਹੋਏਗਾ। ਸੋ ਸ਼ੁਰੂਆਤੀ ਟਾਈਮ ਦੇ ਵਿੱਚ ਅਸੀਂ ਇਹਨਾਂ ਬਿਮਾਰੀਆਂ ਨੂੰ ਲੈ ਕਰਕੇ ਜਿਹੜਾ ਹੈ ਇਹ ਟਰਸਟ ਲੈ ਕੇ ਸੇਵਾ ਕਰੇਗਾ। ਬਾਅਦ ਦੇ ਵਿੱਚ ਇਸ ਨੂੰ ਐਕਸਪੈਂਡ ਕੀਤਾ ਜਾਵੇਗਾ ਸਮਾਂ ਪਾ ਕਰਕੇ ਅਤੇ ਹੋਰ ਪਿੰਡ ਵੀ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮਿਲ ਕੀਤੇ ਜਾਣਗੇ। ਸੋ ਜਨਰਲ ਸੁਬੇਗ ਸਿੰਘ ਦੀ ਪਵਿੱਤਰ ਯਾਦ ਨੂੰ ਸਮਰਪਿਤ ਇਹ ਲੋਕ ਭਲਾਈ ਟਰਸਟ ਹੈਗਾ।
ਦਾਸ ਦੀ ਫਤਿਹ ਪ੍ਰਵਾਨ ਕਰੋ। ਬੇਅੰਤ ਸਿੰਘ, ਭਰਾ ਸ਼ਹੀਦ ਜਨਰਲ ਸ਼ਬੇਗ ਸਿੰਘ। ਅੱਜ ਉਹਨਾਂ ਦੀ ਯਾਦ ਵਿੱਚ, ਜਿੱਦਾਂ ਉਹਨਾਂ ਨੇ ਸ਼ਹਿਰ ਦਰਬਾਰ ਸਾਹਿਬ ਦੀ ਰੱਖਿਆ ਲਈ, ਬਾਣੇ ਦੀ ਰੱਖਿਆ ਲਈ ਆਪਣੀ ਸ਼ਹੀਦੀ ਦਿੱਤੀ ਹੈ, ਜਾਂ ਉਹਨਾਂ ਦੇ ਨਾਲ ਸਾਥੀਆਂ ਨੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਦੀ ਸ਼ਹੀਦੀ ਨੂੰ ਤਾਜ਼ਾ ਕਰਨ ਲਈ, ਯਾਦ ਰੱਖਣ ਲਈ, ਉਹਨਾਂ ਦੀ ਯਾਦ ਵਿੱਚ ਅੱਜ ਆਪਣਾ ਇਹ ਜਿਹੜੀ ਟਰਸਟ ਬਣਾਈ ਹੈ, ਸ਼ਹੀਦ ਜਨਰਲ ਸ਼ਬੇਗ ਸਿੰਘ ਮੈਮੋਰੀਅਲ ਟਰਸਟ ਬਣਾਈ ਹੈ। ਜਿਹੜੇ ਅਸੀਂ ਰਹੀਏ ਨਾ ਰਹੀਏ, ਉਹਨਾਂ ਦੀ ਯਾਦਗਾਰ 'ਚ ਚੱਲਦੀ ਰਹੀ, ਜਿਹਦੇ ਵਿੱਚ ਡਾਕਟਰਾਂ ਦਾ ਸਹਿਯੋਗ ਆ, ਠੀਕ ਹੈ, ਜਿਵੇਂ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਹੋਣੀ ਨੇ, ਠੀਕ ਹੈ, ਜਿੰਨੇ ਡੈਂਟਲ ਡਾਕਟਰ, ਟਰਾਂਸਪੋਰਟਰ ਤੇ ਸਰਜਨ, ਠੀਕ ਹੈ, ਉਹ ਸਾਰੇ ਸਹਿਯੋਗ ਦੇਣਗੇ। ਇਹ ਜਿਹੜੀ ਸੰਸਥਾ ਆ, ਇਹ ਸਿਰਫ ਗਰੀਬਾਂ ਦੀ ਰੱਖਿਆ ਵਾਸਤੇ ਆ, ਜਿਹੜੀਆਂ ਸਰਕਾਰਾਂ ਨਹੀਂ ਕਰ ਸਕਦੀਆਂ, ਉਹਦੇ ਵਾਸਤੇ ਬਹੁਤ ਘੱਟ ਪੈਸੇ ਦੇ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਮਤਲਬ ਕਿ ਪੈਸਾ ਨਹੀਂ ਖਰਚ ਸਕਦੇ, ਉਹਨਾਂ ਲਈ ਡਿਲੀਵਰੀ ਕੇਸਾਂ ਦਾ ਜਾਂ ਕੁਛ ਵੀ ਉਹਨਾਂ ਲਈ ਪ੍ਰੋਵਾਈਡ ਕਰਨਗੇ, ਗੱਡੀਆਂ ਵੀ ਪ੍ਰੋਵਾਈਡ ਕਰਨਗੇ ਲੈ ਕੇ ਜਾਣ ਲਈ 8-10 ਪਿੰਡ ਦੇ ਜਿਹੜੇ ਨਾਲ ਨਾਲ 2-2 ਕਿਲੋਮੀਟਰ ਤੇ ਨੇ, ਤੇ ਉਹਨਾਂ ਦਾ ਜਿੰਨਾ ਤੋਂ ਵੱਧ ਤੋਂ ਵੱਧ ਮਤਲਬ ਕਿ ਮਦਦ ਕੀਤੀ ਜਾਊ, ਉਹਦੇ ਵਾਸਤੇ ਟਰਸਟ ਬਣਾਈ ਆ ਗਰੀਬ ਗੁਰਬੇ ਵਾਸਤੇ, ਜਿਹੜਾ ਉਹਨਾਂ ਦਾ ਨਾਮ ਵੀ ਰੋਸ਼ਨ ਰਹੇ, ਚੱਲਦਾ ਰਹੇ ਤੇ ਜ਼ਿੰਦਗੀ ਭਰ ਇਹ ਕੰਮ ਜਿਹੜਾ ਚੱਲਦਾ ਰਹੇ, ਗਰੀਬਾਂ ਦੀ ਮਦਦ ਹੁੰਦਾ। ਜੇ ਉਹਨਾਂ ਨੇ ਆਪਣੀ ਸੇਵਾ ਨਿਭਾਈ ਆ ਤੇ ਦਾਸ ਵੱਲੋਂ ਵੀ ਇਹ ਉਪਰਾਲਾ ਕਰਕੇ ਇਹਨਾਂ ਸਾਰੀ ਸੰਗਤ ਨਾਲ, ਪਿੰਡ ਦੇ ਇਲਾਕਿਆਂ ਨਾਲ, ਸਿੰਘ ਸਾਹਿਬਾਨ, ਆਪਣੇ ਅਕਾਲ ਤਖਤ ਸਾਹਿਬ ਦੇ ਕੁਲਦੀਪ ਸਿੰਘ ਜੀ ਗੜਗੱਜ ਜੀ, ਅਕਾਲ ਤਖਤ ਦੇ ਜਥੇਦਾਰ ਸਾਹਿਬ, ਗਿਆਨੀ ਗੁਰਮੁਖ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬ ਆਪਣਾ ਨਾ ਉਹਨਾਂ ਕੀ ਨਾਮ ਉਹਨਾਂ ਦੀ?
ਉਹਨਾਂ ਦੇ
ਰਾਜਵੀਰ ਸਿੰਘ, ਰਾਜਦੀਪ ਸਿੰਘ ਜੀ, ਉਹ ਆ ਰਹੇ ਨੇ। ਬਾਕੀ ਇਲਾਕੇ ਸੰਗਤ ਆ, ਅਰਦਾਸੀ ਸਿੰਘ ਆ ਰਹੇ ਨੇ। ਜੋ ਵੀ ਇਹ ਸਭ ਉਹਨਾਂ ਦੇ ਉਪਰਾਲੇ ਨਾਲ, ਉਹਨਾਂ ਦੀ ਹਿੰਮਤ ਨਾਲ ਇਹ ਸੰਸਥਾ ਬਣਾਈ ਆ। ਮਹਾਰਾਜ ਦੇ ਓਟ ਆਸਰਾ ਲੈ ਕੇ ਕੰਮ ਸ਼ੁਰੂ ਕੀਤਾ। ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ ਬਖਸ਼ੇ ਤੇ ਔਰ ਇਹ ਚੱਲਦੀ ਰਹੇ। ਜਿੱਦਾਂ ਉਹਨਾਂ ਆਪਣੀ ਸੇਵਾ ਨਿਭਾਈ ਆ, ਉੱਦਾਂ ਇਹ ਸੰਸਥਾ ਵੀ ਆਪਣੀ ਸੇਵਾ ਨਿਭਾਉਂਦੀ ਰਹੇ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਇੱਥੇ ਪਰਿਵਾਰਕ ਤੌਰ ਦੇ ਉੱਤੇ ਆਈ ਹਾਂ ਕਿਉਂਕਿ ਮੇਰੇ ਮਾਸੀ ਜੀ ਦੀ ਬੇਟੀ ਨੇ ਔਰ ਸਰਦਾਰ ਬੇਅੰਤ ਸਿੰਘ ਜੀ ਮੇਰੇ ਰੀਅਲ ਮਾਸੜ ਜੀ ਨੇ। ਅੱਜ ਸਰਦਾਰ ਮੇਜਰ ਜਨਰਲ ਸ਼ਬੇਗ ਸਿੰਘ ਜੀ ਦੇ ਨਾਮ ਦੇ ਉੱਤੇ ਇੱਕ ਟਰਸਟ ਖੋਲ੍ਹਿਆ ਜਾ ਰਿਹਾ, ਉਹਦਾ ਜਿਹੜਾ ਨਿਰਮਾਣ ਕੀਤਾ ਜਾਊਗਾ, ਜਿਹਦੇ ਵਿੱਚ ਸਾਰਿਆਂ ਦੇ ਗਰੀਬ ਲੋਕਾਂ ਦੇ ਇਲਾਜ ਵੀ ਕੀਤੇ ਜਾਣਗੇ ਔਰ ਗਰੀਬ ਲੋਕਾਂ ਦੀ ਮਦਦ ਕੀਤੀ ਜਾਊਗੀ ਜੀ।
ਸਰਕਾਰ ਵੀ ਕੁਝ ਕਰ ਰਹੀ ਹੈ, ਤੁਸੀਂ ਸਰਕਾਰ ਦਾ ਹਿੱਸਾ ਜੇ ਇੱਕ।
ਬਿਲਕੁਲ ਜੀ, ਸਰਕਾਰ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਸਰਕਾਰ ਨੇ ਨਸ਼ਿਆਂ ਦੇ ਉੱਤੇ ਮੁਹਿੰਮ ਚਲਾਈ ਹੋਈ ਹੈ। ਹੁਣ ਸਾਡੇ ਕੱਲ੍ਹ ਤੋਂ ਫਿਰ ਪਿੰਡਾਂ ਦੇ ਵਿੱਚ ਪ੍ਰੋਗਰਾਮ ਸ਼ੁਰੂ ਹੋ ਜਾਣੇ ਹੈ। ਪਿੰਡਾਂ ਦੇ ਵਿੱਚ ਸਾਡੀਆਂ ਕਮੇਟੀਆਂ ਬਣ ਰਹੀਆਂ ਨੇ ਨਸ਼ਿਆਂ ਦੇ ਖਿਲਾਫ ਔਰ ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੀ ਹੈ, ਹੈਲਥ ਦੇ ਉੱਤੇ ਕੰਮ ਕਰ ਰਹੀ ਹੈ। ਜੋ ਵੀ ਵਾਅਦੇ ਕੀਤੇ ਸੀਗੇ ਉਹ ਤੇ ਕਰ ਹੀ ਰਹੀ ਹੈ। ਪਿਛਲੀਆਂ ਸਰਕਾਰਾਂ ਨੇ ਤੇ ਜੋ ਕੀਤਾ ਤੁਹਾਡੇ ਸਾਹਮਣੇ ਹੈ। ਉਹਨਾਂ ਨੇ ਤੇ ਹਮੇਸ਼ਾ ਹੀ ਜਦੋਂ ਇਲੈਕਸ਼ਨ ਲਾਗੇ ਆਂਦੀ ਹੈ ਉਦੋਂ ਹੀ ਪੋਚਾ ਜਿਹਾ ਫੇਰਿਆ ਕਿ ਅਸੀਂ ਨਸ਼ੇ ਖਤਮ ਕਰ ਦਾਂਗੇ। ਅਸੀਂ ਜਿਹੜੇ ਹੈ 2 ਸਾਲ ਪਹਿਲਾਂ ਤੋਂ ਹੀ ਸ਼ੁਰੂ ਕਰਕੇ ਪਿੰਡਾਂ ਤੱਕ ਪਹੁੰਚ ਰਹੇ ਹਾਂ।
ਨਹੀਂ, ਸਰਕਾਰ ਟਰਸਟ ਨੂੰ ਕੁਝ ਦੇ ਰਹੀ ਹੈ?
ਵੇਖੋ ਜੀ, ਇਹ ਤੇ ਨਹੀਂ, ਸਰਕਾਰ ਦਾ ਤੇ ਟਰਸਟ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਂ ਇੱਥੇ ਹੈਗੀ ਹਾਂ ਐਜ਼ ਅ ਫੈਮਿਲੀ, ਕਿਉਂਕਿ ਮੇਰੇ ਤੇ ਮਾਸੀ ਜੀ ਦਾ ਪਿੰਡ ਹੈ। ਮੈਂ ਤੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਇੱਥੇ ਆਈ ਹਾਂ ਜੀ। ਮੇਰਾ ਸਰਕਾਰਿਕ ਦੇ ਰੂਪ ਦੇ ਵਿੱਚ ਨਹੀਂ ਹੈ, ਫੈਮਿਲੀ ਦੇ ਤੌਰ ਦੇ ਉੱਤੇ ਆਈ ਹਾਂ ਜੀ ਇੱਥੇ। Thank you ਜੀ।